ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਜਿਹੜੀਆਂ ਸਾਡੀਆਂ ਵੀਡੀਓ 'ਚ ਗੱਲਾਂ ਹੁੰਦੀਆਂ ਨੇ, ਉਹ ਹਰ ਇੱਕ ਦੂਜੇ ਤੀਜੇ ਘਰ ਦੀ ਕਹਾਣੀ ਹੁੰਦੀ ਹੈ। ਦੇਖੋ ਜੀ, ਇੱਕ ਗੱਲ ਮੈਂ ਤੁਹਾਨੂੰ ਹੋਰ ਸੱਚਾਈ ਦੱਸਦੀ ਆ, ਇਹ ਵੀ ਬਹੁਤ ਦੇਖਣ 'ਚ ਆਇਆ। ਕਹਿੰਦੇ ਹਰ ਕੁੜੀ ਮਾੜੀ ਨਹੀਂ ਹੋ ਸਕਦੀ, ਹਰ ਕੁੜੀ ਚੰਗੀ ਵੀ ਨਹੀਂ ਹੋ ਸਕਦੀ। ਠੀਕ ਹੈ ਜੀ। ਕਿਸੇ ਤੋਂ ਆਪਣੀ ਧੀ ਭੈਣ ਨੂੰ ਗੱਡੀ ਨਹੀਂ ਲੈ ਕੇ ਦੇ ਹੁੰਦੀ, ਕਿਸੇ ਤੋਂ ਕਈ ਵਾਰ ਸਕੂਟਰੀ ਵੀ ਨਹੀਂ ਲੈ ਕੇ ਦੇ ਹੁੰਦੀ। ਠੀਕ ਹੈ ਜੀ। ਧੀਆਂ ਭੈਣਾਂ ਨੇ ਬੱਸਾਂ 'ਚ ਵੀ ਜਾਣਾ ਹੁੰਦਾ, ਥਰੀ ਵੀਲਰਾਂ 'ਚ ਵੀ ਜਾਣਾ ਹੁੰਦਾ ਹੈ। ਬਹੁਤ ਗੱਲਾਂ ਇਹ ਦੇਖਣ 'ਚ ਆਈਆਂ ਨੇ, ਬੱਸਾਂ 'ਚ ਚੜ੍ਹਨਾ ਦੁੱਭਰ ਹੋਇਆ ਪਿਆ। ਕਿਸੇ ਜਗ੍ਹਾ ਵੀ ਧੀ ਭੈਣ ਸੇਫ ਨਹੀਂ ਹੈਗੀ। ਪਤਾ ਨਹੀਂ ਕਿਹੜੀ ਹਨੇਰੀ ਵਗੀ ਹੋਈ ਹੈ, ਜਿੱਥੇ ਸਾਨੂੰ ਇੱਜ਼ਤ ਦੀ ਪਰਵਾਹ ਹੀ ਨਹੀਂ ਰਹੀ। ਪਤਾ ਨਹੀਂ ਤਾਂ ਸਾਡੇ ਘਰਾਂ 'ਚ ਧੀਆਂ ਭੈਣਾਂ ਨਹੀਂ ਹੈਗੀਆਂ, ਪਤਾ ਨਹੀਂ ਅਸੀਂ ਹੈ ਹੀ ਕੰਜਰ, ਪਤਾ ਨਹੀਂ ਲੋਕਾਂ ਨੂੰ ਕੀ ਹੋਇਆ ਹੋਇਆ। ਹੁਣ ਤੁਸੀਂ ਇਹ ਦੇਖ ਲਓ, ਖੜ੍ਹ ਜਾਓ ਕਿਸੇ ਅੱਡੇ ਤੇ, ਖੜ੍ਹ ਤਾਂ ਜਾਓ ਤੁਸੀਂ 5 ਮਿੰਟ ਕਿਸੇ ਅੱਡੇ ਤੇ। ਦੇਖੋ, ਕਈ ਵਾਰ ਸਾਡੇ ਘਰ ਪਰਿਵਾਰਾਂ 'ਚ, ਸਾਡੇ ਪਿਓ ਕੋਲ ਲਾ ਲਓ, ਸਾਡੇ ਭਾਈ ਕੋਲ ਲਾ ਲਓ, ਜਾਣ ਦਾ ਨਹੀਂ ਟਾਈਮ ਹੁੰਦਾ ਧੀ ਭੈਣ ਨੂੰ ਲੈ ਕੇ। ਅਗਲਾ ਕਹਿ ਦਿੰਦਾ ਵੀ ਚੱਲ ਤੂੰ ਕੁੜੇ ਬੱਸ ਨੂੰ ਚਲੇ ਜਾ, ਇੱਥੋਂ ਦਰਵਾਜ਼ੇ ਮੂਹਰੇ ਬੱਸ ਚੜ੍ਹਨਾ, ਦਰਵਾਜ਼ੇ ਮੂਹਰੇ ਹੀ ਆ ਕੇ ਉਤਰਨਾ। ਪਰ ਦਰਵਾਜ਼ਾ ਕੀ ਕਰੇ, ਸਾਡੀ ਧੀ ਭੈਣ ਰਾਹ 'ਚ ਸੇਫ ਨਹੀਂ ਹੈਗੀ। ਸੇਫ ਕਿਹਨਾਂ ਤੋਂ ਨਹੀਂ? ਆਹ ਜਿਹੜੇ ਤੁਰਦੇ ਫਿਰਦੇ, ਠੀਕ ਹੈ। ਕਿਤੇ ਵੀ ਇੰਨੇ ਹਾਲਾਤ ਇੰਨੇ ਮਾੜੇ ਹੋ ਗਏ, ਕਿਤੇ ਵੀ ਅਸੀਂ ਆਪਣੀ ਧੀ ਭੈਣ ਨੂੰ ਭੇਜ ਨਹੀਂ ਸਕਦੇ ਇਕੱਲੀ। ਮਜਬੂਰੀਆਂ ਨੇ, ਸਾਡੇ ਬੱਚੇ ਪੜ੍ਹ ਲਿਖ ਗਏ, ਉਹਨਾਂ ਨੇ ਕਾਲਜਾਂ ਵੀ ਜਾਣਾ, ਉਹਨਾਂ ਨੇ ਯੂਨੀਵਰਸਿਟੀਆਂ ਵੀ ਜਾਣਾ, ਬਹੁਤ ਬੱਚੇ ਆ। ਹੁਣ ਆਪਾਂ ਕਾਲਜਾਂ ਮੂਹਰੇ ਦੇਖਦੇ ਹੀ ਆ, ਬੱਚੇ, ਧੀਆਂ ਭੈਣਾਂ ਸਾਡੀਆਂ ਬੱਸਾਂ ਤੋਂ ਉਤਰਦੀਆਂ ਨੇ। ਮੈਂ ਤਾਂ ਧੀਆਂ ਭੈਣਾਂ ਨੂੰ ਵੀ ਕਹਿੰਦੀ ਆ ਵੀ ਹਿੜ ਹਿੜ ਜਿਹੀ ਨਾ ਕਰਿਆ ਕਰੋ ਬਾਹਲੀ। ਮਾੜੀ ਮੋਟੀ ਬੰਦੇ ਦੀ ਖੜ੍ਹੇ ਦੀ ਵੀ ਜੁਰਤ ਦਾ ਪਤਾ ਲੱਗੇ ਵੀ ਹਾਂ, ਇਹ ਧੀ ਭੈਣ ਜੁਰਤ ਵਾਲੀ ਖੜ੍ਹੀ ਹੈ। ਪਹਿਲਾਂ ਹੀ ਸਾਨੂੰ ਅਗਲਾ ਦੇਖ ਕੇ ਜੱਜ ਕਰ ਲੈਂਦਾ ਹੈ। ਥੋੜ੍ਹਾ ਜਿਹਾ ਮਾੜਾ ਮੋਟਾ ਆਪਣੀ ਜੁਰਤ 'ਚ ਖੜ੍ਹਿਆ ਕਰੋ, ਤੁਹਾਡਾ ਪਤਾ ਲੱਗੇ ਵੀ ਹਾਂ, ਖੜ੍ਹੀ ਹੈ ਕਿਸੇ ਦੀ ਧੀ। ਅਗਲਾ ਨੇੜੇ ਆਉਣ ਲੱਗਾ ਵੀ ਹਜ਼ਾਰ ਵਾਰ ਸੋਚਦਾ ਹੈ। ਇੱਕ ਤਾਂ ਸਾਡਾ ਪਹਿਰਾਵਾ ਨਹੀਂ ਚੰਗਾ ਹੁੰਦਾ, ਨੰਬਰ 2 ਤੇ ਸਾਡਾ ਖੜ੍ਹਨ ਦਾ ਢੰਗ ਨਹੀਂ ਚੰਗਾ ਹੁੰਦਾ। ਦਿਮਾਗ ਘੁੰਮਿਆ ਪਿਆ ਇੱਥੇ ਤਾਂ ਲੋਕਾਂ ਦਾ ਦਿਮਾਗ। ਪਤਾ ਨਹੀਂ ਕੀ ਹੋਇਆ ਹੋਇਆ, ਪਤਾ ਨਹੀਂ ਕੀ ਹੋਇਆ ਹੋਇਆ। ਕਹਿ ਕੇ ਦੇਖ ਲੈ, ਕੁਛ ਸੁਣ ਲੈ ਇਹਨਾਂ ਦੇ। ਪਤਾ ਨਹੀਂ ਗੁੜ੍ਹਤੀ ਉਹੀ ਜਿਹੀ ਮਿਲੀ ਹੋਈ ਹੈ ਇਹਨਾਂ ਨੂੰ। ਡਰਨ ਲੱਗ ਗਈਆਂ ਕੁੜੀਆਂ, ਛੋਟੀਆਂ ਛੋਟੀਆਂ ਧੀਆਂ ਭੈਣਾਂ ਨੂੰ ਨਹੀਂ ਬਖਸ਼ਦੇ। ਮੈਂ ਤਾਂ ਹੈਰਾਨ ਆ ਇਹਨਾਂ ਲੋਕਾਂ ਤੇ ਵੀ ਅਸੀਂ ਇੰਨੇ ਇਨਸਾਨ ਹੀ, ਇਨਸਾਨ ਦਾ ਇੰਨਾ ਕਿਉਂ ਵੈਰੀ ਬਣ ਗਿਆ, ਕਿਉਂ ਵੈਰੀ ਬਣ ਗਿਆ ਇੰਨਾ? ਕਿਹੜੀ ਹਵਾ ਚੱਲ ਪਈ?
ਅੱਗੇ ਖੇਤਾਂ ਨੂੰ ਵੀ ਚਾਹ ਪਾਣੀ ਵੀ ਲੈ ਕੇ ਜਾਂਦੀਆਂ ਤੀਆਂ ਸਾਡੀਆਂ ਮਾਵਾਂ, ਖੇਤਾਂ 'ਚ ਕੰਮ ਵੀ ਕਰਾਉਣ ਜਾਂਦੀਆਂ ਤੀਆਂ। ਪਤਾ ਨਹੀਂ ਹੁਣ ਕੀ ਹੋ ਗਿਆ, ਇੱਥੇ ਤੇ ਇੱਥੇ ਤੁਰਨ ਲਈ ਵੀ 100 ਵਾਰ ਸੋਚਣਾ ਪੈਂਦਾ। ਇੱਕ ਮੈਨੂੰ ਕੁੜੀ ਨੇ ਦੱਸਿਆ, ਕਾਲਜ ਜਾਂਦੀ ਤੀ, ਸਾਡੀ ਜਾਣ ਪਹਿਚਾਣ ਚੋਂ ਹੀ ਹੈ ਬਈ, ਉਹ ਕਹਿੰਦੀ ਵੀ ਮੈਂ ਰੋਜ਼ ਕਾਲਜ ਜਾਂਦੀ ਹਾਂ, ਇੱਕ ਤੇ ਇੱਕ ਟੱਕਰਦਾ ਬੱਸ 'ਚ। ਮੈਂ ਕਿਹਾ, ਜੁੱਤੀ ਲਾਹ ਕੇ ਹੱਥ 'ਚ ਫੜ ਲਿਆ ਕਰ, ਕੀ ਵਿਗਾੜ ਲੂ ਤੇਰਾ? ਕਿਤੇ ਇਕੱਠ 'ਚ ਖੜ ਜਾ, ਉੱਥੇ ਨਹੀਂ ਧੀ ਭੈਣ ਸੇਫ ਹੈਗੀ। ਊਈਂ ਵੱਜੀ ਜਾਣਗੇ, ਧੱਕੇ ਤੇ ਹੀ ਵੱਜੀ ਜਾਣਗੇ, ਫਿਰ ਵੱਜ ਕੇ ਤੁਸੀਂ ਕੀ ਕਰ ਲੈਂਦੇ ਹੋ? ਆਪਣੀਆਂ ਨੂੰ ਭਾਵੇਂ ਘਰ ਪੁੱਛਦੇ ਨਾ ਹੋਣ ਵੀ ਕਿੱਥੇ ਫਿਰਦੀਆਂ ਗੁਜ਼ਰੀਆਂ, ਲੋਕਾਂ ਦੀਆਂ ਨਾਲ ਵੱਜਦੇ ਫਿਰਦੇ ਨੇ। ਮੈਂ ਤਾਂ ਹੈਰਾਨ ਐ, ਹੈਰਾਨ ਐ। ਔਰਤ ਹੈ ਜਿਹੜੀ, ਉਹ ਆਦਮੀ ਦੇ ਸਿਰ ਤੇ ਹੀ ਖੁੱਲ੍ਹੇਆਮ 'ਚ ਫਿਰਦੀ ਹੈ। ਇਹ ਨਹੀਂ ਹੈਗਾ ਵੀ ਹਰ ਜਗ੍ਹਾ ਸਾਡਾ ਆਪਣਾ ਆਦਮੀ ਹੀ ਸਾਡੇ ਨਾਲ ਜਾਊਗਾ। ਕਹਿੰਦੇ ਹੁੰਦੇ ਨੇ ਨਾ, ਮੈਂ ਬਹੁਤ ਵਧੀਆ ਦੋ ਲਾਈਨਾਂ ਪੜ੍ਹੀਆਂ ਤੀਆਂ ਕਿਤੇ, ਕਹਿੰਦੇ ਵੀ ਜਿਹੜਾ ਚੰਗਾ ਆਦਮੀ ਹੈ, ਉਹਨੂੰ ਆਪਣੀ ਘਰ ਵਾਲੀ ਤੋਂ ਇਲਾਵਾ ਸਭ ਧੀਆਂ ਭੈਣਾਂ ਆਪਣੀਆਂ, ਮਾਸੀਆਂ, ਭੂਆ, ਫੁੱਫੀਆਂ, ਦਾਦੀਆਂ, ਨਾਨੀਆਂ ਨਜ਼ਰ ਆਉਂਦੀਆਂ ਨੇ। ਜਿਹੜਾ ਖਾਨਦਾਨੀ ਦਾ ਆਦਮੀ ਹੁੰਦਾ ਹੈ। ਜਿਹੜੀ ਖਾਨਦਾਨ ਦੀ ਧੀ ਹੁੰਦੀ ਹੈ, ਉਹਨੂੰ ਆਪਣੇ ਪਤੀ ਤੋਂ ਇਲਾਵਾ ਸਭ ਭਾਈ, ਭਤੀਜੇ, ਮਾਮੇ, ਮਾਸੜ, ਫੁੱਫੜ ਸਭ ਨਜ਼ਰ ਆਉਂਦੇ ਹੁੰਦੇ ਨੇ। ਹੁਣ ਜਿਹਨੇ ਤੱਕਣਾ ਹੀ ਇੱਕੋ ਨਜ਼ਰ ਨਾਲ ਹੈ ਸਭ ਨੂੰ, ਫਿਰ ਉਹਦਾ ਕੀ ਇਲਾਜ ਕਰੇ ਬੰਦਾ? ਨਾ ਤਾਂ ਇੱਥੇ ਗਲਤ ਤੀਵੀਂ ਦਾ ਇਲਾਜ ਹੈ ਕੋਈ, ਨਾ ਗਲਤ ਆਦਮੀ ਦਾ ਇਲਾਜ ਹੈ ਕੋਈ। ਗਲਤ ਆਦਮੀ ਨੂੰ ਸਾਰੀਆਂ ਚੋਂ ਆਪਣੀਆਂ ਜਨਾਨੀਆਂ ਦਿਖੀ ਜਾਂਦੀਆਂ ਹੁੰਦੀਆਂ, ਗਲਤ ਤੀਵੀਂ ਨੂੰ ਸਭ ਚੋਂ ਆਪਣੇ ਆਦਮੀ ਦਿਖੀ ਜਾਂਦੇ ਹੁੰਦੇ ਨੇ। ਇਹ ਨਸਲਾਂ ਦਾ ਫਰਕ ਹੁੰਦਾ ਹੈ। ਮੈਂ ਤਾਂ ਇਹ ਕਹਿੰਦੀ ਹਾਂ ਕੁੜੀਆਂ ਨੂੰ, ਮੈਂ ਉਸ ਕੁੜੀ ਨੂੰ ਇੱਕੋ ਗੱਲ ਕਹੀ, ਮਹਾਂ ਮੇਰੀ ਗੱਲ ਸੁਣ ਪੁੱਤ, ਆ ਚਾਉ ਚਾਉ ਜਿਹੀ ਤਾਂ ਨਾ ਕਰ, ਜੇ ਸਮਾਜ 'ਚ ਵਿਚਰਨਾ ਹੈ। ਬੱਸ 'ਚ ਆਪਣੇ ਤੌਰ ਤਰੀਕੇ ਦੇ ਕੱਪੜੇ ਪਹਿਨ ਕੇ ਜਾਓ, ਜਿਹ 'ਚ ਸਾਨੂੰ ਅਗਲਾ ਦੇਖਣੇ ਵਾਲਾ ਵੀ ਦੇਖੇ ਵੀ ਹਾਂ, ਖੜੀ ਹੈ ਧੀ ਭੈਣ। ਆਪਣਾ ਦੁਪੱਟਾ ਸਿਰ ਤੇ ਲੈ ਕੇ ਰੱਖੋ। ਨੰਬਰ 2 ਤੇ ਐਨ ਚੰਟ ਫਰੰਟ ਹੋ ਕੇ ਖੜੋ। ਮੈਂ ਤਾਂ ਕਹਿੰਦੀ ਹਾਂ ਵੀ ਜੇ ਮਾੜਾ ਜਿਹਾ ਵੀ ਤੁਹਾਨੂੰ ਦਿਖਦਾ ਨਾ, ਜੁੱਤੀ ਲਾਹ ਲਓ, ਭਾਵੇਂ ਉਹ ਪੱਗ ਵਾਲਾ, ਭਾਵੇਂ ਉਹ ਪੱਗ ਤੇ ਬਗੈਰ ਹੈ। ਜਦ ਅਗਲੇ ਨੂੰ ਆਪਣੀ ਪੱਗ ਦੀ ਲਾਜ ਨਹੀਂ ਹੈਗੀ, ਫਿਰ ਅਸੀਂ ਉਹਦੀ ਪੱਗ ਸਾਂਭੀਏ? ਉਹ ਕੁੜੀ ਰੋਵੇ ਨਾਲੇ ਦੱਸੇ, ਕਹਿੰਦੀ ਵੀ ਇੰਨਾ ਸਮਾਂ ਮਾੜਾ ਆ ਗਿਆ, ਸਾਨੂੰ ਤਾਂ ਪੜ੍ਹਨਾ ਦੁੱਭਰ ਹੋਇਆ ਪਿਆ। ਤੁਸੀਂ ਸਾਰੀਆਂ ਨੂੰ ਨਾ ਗਲਤ ਸਮਝਿਆ ਕਰੋ। ਧੀਆਂ ਭੈਣਾਂ ਨੇ, ਕਈ ਵਾਰ ਪੰਜ ਚਾਰ ਕੁੜੀਆਂ ਚਿੜੀਆਂ ਇਕੱਠੀਆਂ ਹੁੰਦੀਆਂ, ਉਹ ਹੱਸ ਬੋਲ ਵੀ ਪੈਂਦੀਆਂ ਨੇ। ਤੁਹਾਡਾ ਤਾਂ ਉਹ ਹਾਲ ਹੈ ਵੀ ਮੈਂ ਸ਼ਬਦ ਕਿਤੇ ਪੜ੍ਹਿਆ ਤਾਂ ਕਹਿੰਦੇ ਹੱਸੀ ਔਰ ਫਸੀ। ਹੱਸਦੀਆਂ ਤਾਂ ਘਰ 'ਚ ਫਿਰ ਤੁਹਾਡੀਆਂ ਭੈਣਾਂ ਵੀ ਐ, ਹੱਸਦੀਆਂ ਤਾਂ ਤੁਹਾਡੀਆਂ ਮਾਵਾਂ ਵੀ ਆ, ਉਹ ਵੀ ਫਸ ਜਾਂਦੀਆਂ ਨੇ। ਕਿਉਂ ਇੰਨਾ ਜਨਾਨੀ ਨੂੰ ਇਹ ਕਿਉਂ ਇੰਨਾ ਤੁਸੀਂ ਅੰਦਰ ਵਾੜਨ ਲੱਗੇ ਹੋਏ ਹੋ?
ਤੁਸੀਂ ਤਾਂ ਵਾਕਈ ਹੀ ਕਹਿੰਦੇ ਹੋ ਸਾਡੀ ਪੈਰ ਦੀ ਜੁੱਤੀ ਬਣ ਕੇ ਰਹਿ, ਤੁਸੀਂ ਤਾਂ ਹੱਸ ਵੀ ਨਹੀਂ ਸਕਦੀਆਂ, ਤੁਸੀਂ ਗਲਤ ਹੋ। ਪੇਕੇ ਘਰ ਮਾਂ ਬਾਪ ਨਹੀਂ ਹੱਸਣ ਦਿੰਦੇ ਹੈਗੇ, ਸਹੁਰੇ ਘਰ ਆ ਕੇ ਕਈ ਵਾਰ ਸਹੁਰੇ ਹੀ ਇਹੋ ਜਿਹੇ ਹੁੰਦੇ, ਕਈ ਵਾਰ ਬਾਹਰ ਸਮਾਜ ਨਹੀਂ ਜੀਣ ਦਿੰਦਾ। ਧੀ ਦੀ ਤਾਂ ਰੜੇ ਥਾਈਂ ਆਹੀ ਚੁੰਨੀ ਲੰਘ ਜਾਂਦੀ ਹੈ, ਫਿਰ ਹੱਸੇ ਤਾਂ ਹੱਸੇ ਕਦ ਉਹ? ਦੇਖੀਆਂ ਹੋਈਆਂ ਅੱਖੀਂ ਗੱਲਾਂ ਤਾਂ ਬੋਲੀ ਆਂ ਮੈਂ। ਕਿਤੇ ਇਕੱਠ 'ਚ ਖੜ ਜਾ, ਕਿਸੇ ਮੇਲੇ 'ਚ ਚਲੇ ਜਾ, ਕਿਸੇ ਗੁਰੂ ਘਰ ਚਲੇ ਜਾ, ਮੈਂ ਕਹਿੰਦੀ ਊਈਂ ਵੱਜੀ ਜਾਣਗੇ। ਤੁਹਾਡੀ ਤਾਂ ਬਸ ਇੰਨੀ ਕੁ ਤੁਹਾਡੀ ਲਾਜ ਰਹਿ ਜਾਂਦੀ ਹੈ, ਤੁਹਾਡੀ ਦਾੜ੍ਹੀ ਤੋਂ ਫੜ ਕੇ ਅਗਲਾ ਤੁਹਾਨੂੰ ਧਰਤੀ ਨਾਲ ਨਹੀਂ ਲਾਉਂਦਾ। ਅਗਲਾ ਫਿਰ ਵੀ ਸ਼ਰਮ ਖਾ ਜਾਂਦਾ ਵੀ ਨਾ ਬੰਦਾ ਹੈ। ਤੀਵੀਂ ਸ਼ਰਮ ਖਾਂਦੀ ਹੈ ਇਹ ਚੀਜ਼ ਦੀ ਵੀ ਬਰਾਬਰ ਦਾੜ੍ਹੀ ਵਾਲਾ ਖੜਾ ਹੈ, ਪਰ ਦਾੜ੍ਹੀ ਵਾਲੇ ਨੂੰ ਸ਼ਰਮ ਨਹੀਂ। ਰਿਕੁਐਸਟ ਹੈ, ਇਹ ਰਿਕੁਐਸਟ ਹੈ, ਔਰਤ ਦੀ ਕਦਰ ਕਰਨੀ ਸਿੱਖੋ। ਜੇ ਅਸੀਂ ਔਰਤ ਦੀ ਕਦਰ ਕਰਾਂਗੇ ਤਾਂ ਪਰਮਾਤਮਾ ਸਾਡੀ ਕਦਰ ਕਰੂਗਾ, ਤਾਂ ਸਾਡੀਆਂ ਇੱਜ਼ਤਾਂ ਬਚਣੀਆਂ ਨੇ। ਜੇ ਅਸੀਂ ਕਿਸੇ ਦੀਆਂ ਇੱਜ਼ਤਾਂ ਨੂੰ ਦਿਨ ਰਾਤ ਤੱਕਦੇ ਰਹਿੰਦੇ ਹਾਂ, ਲਾਲਾਂ ਸਿੱਟਦੇ ਰਹਿੰਦੇ ਹਾਂ ਨਾ, ਪਰਮਾਤਮਾ ਸਾਡੀਆਂ ਇੱਜ਼ਤ ਦੀਆਂ ਧੱਜੀਆਂ ਉਡਾ ਦਿੰਦਾ ਹੈ। ਇੱਕ ਔਰਤ ਦੇ ਪੇਟੋਂ ਜਨਮ ਲੈ ਕੇ, ਔਰਤ ਦੇ ਪੇਟੋਂ ਜਨਮ ਲੈ ਕੇ ਅਸੀਂ ਉਹੀ ਔਰਤ ਦੇ ਦੁਸ਼ਮਣ ਬਣ ਜਾਂਦੇ ਹਾਂ। ਹਰ ਇੱਕ ਤੁਹਾਨੂੰ ਕੱਲੀ, ਜਿਹੜਾ ਇਨਸਾਨ ਦੀ ਗੰਦੀ ਨਿਗਾਹ ਨਾ, ਉਹਨੂੰ ਹਰ ਇੱਕ ਜਨਾਨੀ ਚੋਂ, ਭਾਵੇਂ ਉਹ ਛੋਟੀ ਉਮਰ ਦੀ ਹੈ ਉਹ ਤੋਂ, ਭਾਵੇਂ ਉਹ ਬੜੀ ਉਮਰ ਦੀ ਹੈ, ਹਰ ਇੱਕ ਚੋਂ ਉਹਨੂੰ ਆਪਣੀ ਜਨਾਨੀ ਦਿਖਦੀ ਹੈ। ਆਪਣੀ ਨੂੰ ਭਾਵੇਂ ਪੁੱਛੇ ਨਾ ਪੁੱਛੇ ਉਹ। ਇਹ ਗੰਦੀਆਂ ਖਾਨਦਾਨੀਆਂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਜਿਹੜੇ ਇੱਜ਼ਤਦਾਰ ਘਰ ਦੇ ਆਦਮੀ ਹੁੰਦੇ ਨੇ ਨਾ, ਉਹ ਤਾਂ ਅੱਖ ਝੁਕਾ ਲੈਂਦੇ ਨੇ ਔਰਤ ਨੂੰ ਦੇਖ ਕੇ, ਅੱਖਾਂ ਪਾੜ ਪਾੜ ਕੇ ਨਹੀਂ ਦੇਖਦੇ। ਹੁਣ ਤਾਂ ਸਮਾਜ ਇਹੋ ਜਿਹਾ ਹੋ ਗਿਆ, ਅਗਲੀ ਆਪ ਮੂਹਰੇ ਹੁਣ ਸਿਰ ਚੱਕ ਕੇ ਹੀ ਤੁਰਦੀ ਆ। ਤੁਸੀਂ ਵਜੂਦ ਵਿਗਾੜਿਆ ਔਰਤਾਂ ਦਾ, ਕਿੰਨਾ ਕੁ ਸਿਰ ਝੁਕਾਈ ਜਾਣ, ਤੁਸੀਂ ਸਿਰੇ ਕੁੱਟਣਾ। ਹੋਰ ਨਹੀਂ ਕੁਛ, ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰ ਦੇਣਗੇ ਵੀ ਡਰ ਜੂਗੀ, ਟਿਕ ਜੂਗੀ। ਹੈਰਾਨ, ਨਫ਼ਰਤ ਹੋਣ ਲੱਗ ਗਈ, ਨਫ਼ਰਤ ਹੋਣ ਲੱਗ ਗਈ। ਉਹ ਕੁੜੀ ਗੱਲਾਂ ਦੱਸੇ ਮੈਨੂੰ, ਮੇਰੇ ਬਾਹਾਂ ਦੇ ਲੂੰ ਕੰਡੇ ਖੜੇ ਹੋਣ। ਮੈਂ ਕਿਹਾ, ਯਾਰ, ਕੀ ਨਿੱਗਰੋਂ ਸਿੱਗਰੀ ਆ ਗਈ, ਕੀ ਨਿੱਗਰੋਂ ਸਿੱਗਰੀ ਆ ਗਈ? ਤੁਸੀਂ ਕੱਲੀ ਧੀ ਭੈਣ ਬਾਹਰ ਤਕਾ ਲੈਂਦੇ ਹੋ। ਮੈਂ ਕਹਿੰਦੀ ਹਾਂ, ਜੇ ਕਿਸੇ ਦਾ ਪਿਓ ਆ ਨਾਲ, ਕਿਸੇ ਦਾ ਭਾਈ ਆ ਨਾਲ, ਭਾਵੇਂ ਉਹ ਮਰੇ ਤੇ ਮਰਿਆ, ਤੁਸੀਂ ਉੱਥੇ ਦੇਖੋ ਅਗਲੇ ਨੂੰ ਕਹਿ ਕੇ, ਜੇ ਤੁਹਾਡੇ 10 ਟੋਟੇ ਨਾ ਘਰ ਨੂੰ ਜਾਣ। ਮੈਂ ਤਾਂ ਕਹਿੰਦੀ ਹਾਂ, ਇੰਨੀ ਕੁ ਜੁਰਤ ਤਾਂ ਜਨਾਨੀ 'ਚ ਚਾਹੀਦੀ ਹੈ, ਬਾਰ-ਬਾਰ ਨਹੀਂ ਆਉਣਾ ਜੱਗ ਤੇ। ਮੈਨੂੰ ਬਹੁਤ ਗੁੱਸਾ ਚੜ੍ਹਦਾ, ਮੈਨੂੰ ਸਭ ਤੋਂ ਵੱਧ ਨਫ਼ਰਤ ਇਹੋ ਜਿਹੇ ਲੋਕਾਂ ਦੇ ਆਉਂਦੀ ਹੈ।
ਬੰਦਾ ਸੁਭਾਅ ਦਾ ਕੌੜ ਹੋਊਗਾ, ਉਹਦਾ ਵੀ ਇਲਾਜ ਹੈ। ਬੰਦਾ ਮਾੜਾ ਮੋਟਾ ਗਾਲਮ ਗਾਲੀ ਵਾਲਾ ਹੋਊਗਾ, ਉਹਦਾ ਵੀ ਇਲਾਜ ਹੈ। ਅਗਲਾ ਕਿਸੇ ਨੂੰ ਬੁਲਾਉਣਾ ਘੱਟ ਕਰ ਦੂ। ਪਰ ਜਿਹਦੀ ਕਹਿੰਦੇ ਆ ਨਿਗਾਹ ਘੱਟ ਦਾ ਇਲਾਜ ਹੈ, ਨਿਗਾਹ ਗਲਤ ਦਾ ਕੀ ਇਲਾਜ ਹੈ? ਜਿਹਦੀ ਨਿਗਾਹ ਹੀ ਨਹੀਂ ਸਹੀ ਹੈਗੀ। ਕੋਈ ਤਾਂ ਹੁੰਦੀ ਓ ਹੈ ਘਰ 'ਚ। ਜੇ ਧੀ ਨਹੀਂ ਹੈਗੀ ਤਾਂ ਭੂਆ ਹੁੰਦੀ ਹੈ, ਜੇ ਭੂਆ ਨਹੀਂ ਹੈਗੀ ਤਾਂ ਹੋਰ ਮਾਸੀਆਂ ਫੁੱਫੀਆਂ ਸਭ ਹੁੰਦੀਆਂ ਨੇ। ਸਾਨੂੰ ਲਿਆਕਤ ਚਾਹੀਦੀ ਹੈ। ਮੈਂ ਤਾਂ ਇਹ ਵੀ ਹੁਣ ਤੁਹਾਨੂੰ ਵੀ ਮੈਂ ਇਹ ਗੱਲ ਕਹਿਣੀ ਹੈ, ਜੇ ਤੁਹਾਡੀ ਧੀ ਭੈਣ ਤੁਹਾਡੇ ਤੋਂ ਵਾਂਝੀ ਹੋ ਕੇ ਚੱਲਦੀ ਹੈ, ਮੈਂ ਕਹਿੰਦੀ ਹਾਂ ਬਖਸ਼ੋ ਉਹਨੂੰ ਵੀ ਨਾ ਤੁਸੀਂ। ਉਸ ਗਲਤ ਜਨਾਨੀਆਂ ਨੇ ਸਾਰੀਆਂ ਜਨਾਨੀਆਂ ਨੰਗੀਆਂ ਕਰਕੇ ਰੱਖਤੀਆਂ। ਔਰਤ ਜਾਤ ਦਾ ਕੋਈ ਪਰਦਾ ਹੀ ਨਹੀਂ ਰਿਹਾ। ਸੋਸ਼ਲ ਮੀਡੀਆ ਵੀ ਚਲਾਓ, ਕੋਈ ਮਾੜੀ ਗੱਲ ਨਹੀਂ, ਅਸੀਂ ਵੀ ਚਲਾਉਂਦੇ ਹਾਂ, ਪਰ ਲਿਆਕਤ ਤਾਂ ਹੋਵੇ, ਠੀਕ ਹੈ? ਉਹਨੂੰ ਸਾਡੇ ਭਾਈਆਂ ਭਤੀਜਿਆਂ ਨੇ ਵੀ ਦੇਖਣਾ ਹੈ, ਉਹਨੂੰ ਸਾਡੇ ਹਰ ਇੱਕ ਮਾਮੇ ਮਾਸੜਾਂ ਨੇ, ਸਭ ਰਿਸ਼ਤਿਆਂ ਨੇ ਦੇਖਣਾ ਹੈ। ਮਾਰਦੀਆਂ ਠੁਮਕੇ ਮਾਰਦੀਆਂ, ਕਦੇ ਕੁਛ ਕਰ। ਮੈਂ ਤਾਂ ਹੈਰਾਨ ਆ ਜਿਹੜੇ ਸਾਹਮਣੇ ਕੈਮਰੇ ਲੈ ਕੇ ਖੜਦੇ ਆ ਇਹਨਾਂ ਦੇ। ਤੁਹਾਡੀ ਇੰਨੀ ਕੁੱਤੇ ਖਾਣੀ ਹੁੰਦੀ ਹੈ ਤੁਹਾਡੀ, ਉਹ ਮੁੰਡੇ ਨੇ ਇਟਲੀ ਵਾਲੇ ਇੰਨੀ ਤੁਹਾਡੀ ਕੁੱਤੇ ਖਾਣੀ ਕਰਦੇ ਨੇ, ਪਰ ਤੁਹਾਨੂੰ ਕੋਈ ਅਸਰ ਨਹੀਂ। ਅਕਲ ਨੂੰ ਹੱਥ ਮਾਰਿਆ ਕਰੋ। ਔਰਤ ਹੈ, ਔਰਤ ਪਰਦੇ 'ਚ ਹੀ ਸੋਹਣੀ ਲੱਗਦੀ ਹੈ, ਔਰਤ ਲਿਆਕਤ ਨਾਲ ਹੀ ਸੋਹਣੀ ਲੱਗਦੀ ਹੈ, ਠੀਕ ਹੈ? ਔਰਤ ਦੇ ਮੂੰਹੋਂ ਨਿਕਲਿਆ ਹਰ ਇੱਕ ਸ਼ਬਦ ਵੀ ਸਹੀ ਹੋਵੇ, ਸਿੱਧੇ ਨਾਲ ਸਿੱਧਾ ਹੋਵੇ, ਪੁੱਠੇ ਨਾਲ ਪੁੱਠਾ ਹੋਵੇ। ਮੈਂ ਤਾਂ ਇਹ ਕਹਿੰਦੀ ਹਾਂ, ਪਹਿਲਾਂ ਆਪ ਸਹੀ ਰਹੋ, ਫਿਰ ਅਸੀਂ ਕਿਸੇ ਨੂੰ ਕਹਿਣ ਜੋਗੇ ਹੋਵਾਂਗੇ। ਜਾਂ ਸਾਡਾ ਆਪਣਾ ਆਪ ਹੀ ਨਹੀਂ ਸਹੀ, ਅਸੀਂ ਉਹ ਥਾਂ ਥਾਂ ਗਲਤ ਹਾਂ, ਅਸੀਂ ਕਿਸੇ ਨੂੰ ਕਿਵੇਂ ਕਹਿ ਸਕਦੇ ਹਾਂ? ਚਲੋ ਠੀਕ ਹੈ ਜੀ, ਮੇਰੀ ਵੀਡੀਓ ਹੋ ਗਈ ਬਹੁਤ ਲੰਬੀ, ਪਰ ਉਹ ਕੁੜੀ ਨੇ ਮੈਨੂੰ ਰੋ ਰੋ ਕੇ ਗੱਲਾਂ ਦੱਸੀਆਂ। ਕਹਿੰਦੀ ਅਸੀਂ ਬੱਸ 'ਚ ਜਾਂਦੀਆਂ ਕਾਲਜ ਨੂੰ, ਕਹਿੰਦੀ ਦੁੱਭਰ ਹੋਈ ਪਈ ਆ, ਕਹਿੰਦੀ ਮੈਨੂੰ ਪੜ੍ਹਾਈ ਕਰਨੀ। ਬੱਚੇ ਜਿਹੜੇ ਲਾਇਕ ਬੱਚੇ ਨੇ ਨਾ, ਉਹ ਬੱਸਾਂ ਨੂੰ ਜਾ ਕੇ ਖੁਸ਼ ਨੇ, ਉਹ ਸਕੂਟਰੀਆਂ ਚੱਕ ਕੇ ਖੁਸ਼ ਨਹੀਂ ਹੈਗੇ। ਕਈ ਵਾਰ ਬੱਸ ਦਾ ਸਾਡੇ ਪਿੰਡ ਨੂੰ ਸਾਧਨ ਨਹੀਂ ਹੁੰਦਾ, ਤਾਂ ਸਾਡੇ ਬੱਚਿਆਂ ਨੂੰ ਸਕੂਟਰੀਆਂ ਚੱਕਣੀਆਂ ਪੈ ਜਾਂਦੀਆਂ ਨੇ। ਨਹੀਂ, ਬੱਚੇ ਬੱਸਾਂ ਨੂੰ ਜਾ ਕੇ ਖੁਸ਼ ਨੇ। ਉਹਨਾਂ ਨੂੰ ਆਏਂ ਹੁੰਦਾ, ਮਾਪਿਆਂ ਨੂੰ ਵੀ ਹੁੰਦਾ ਵੀ ਸਾਡੀ ਧੀ ਭੈਣ ਹੈ ਜਿਹੜੀ, ਉਹ 150 ਬੰਦੇ ਦੀ ਦੇਖ ਰੇਖ ਥੱਲੇ ਹੋਊਗੀ ਬੱਸ 'ਚ। ਜੇ ਬੱਸ 'ਚ ਇਹੋ ਜਿਹੇ ਬੰਦੇ ਖੜ੍ਹੇ ਆ, ਫਿਰ ਧੀ ਭੈਣ ਕਿੱਧਰ ਨੂੰ ਜਾਊ? ਤੁਹਾਡਾ ਤਾਂ ਰੁਤਬਾ, ਆਦਮੀ ਦਾ ਰੁਤਬਾ ਇਹੋ ਜਿਹਾ ਚਾਹੀਦਾ ਹੈ। ਸਾਹਮਣੇ ਤੋਂ ਅਗਲਾ ਜੇ ਆਉਂਦਾ ਨਾ, ਨੀਵੀਂ ਪਾ ਲਵੇ। ਨੀਵੀਂ ਅਗਲੀ ਤਾਂ ਪਾਉਂਦੀ ਹੈ ਫਿਰ ਜੇ ਸਾਹਮਣੇ ਵਾਲਾ ਪਾਉਂਦਾ। ਅਗਲੀਆਂ ਫਿਰ ਗਲਤ ਬੰਦੇ ਨੂੰ ਦੇਖ ਕੇ ਨੀਵੀਂ ਵੀ ਨਹੀਂ ਪਾਉਂਦੀਆਂ। ਅਗਲੇ ਕਹਿੰਦੇ, "ਇਹ ਦੋ ਪੈਸੇ ਦੇ ਬੰਦੇ ਸਾਹਮਣੇ ਸਿਰ ਝੁਕਾਉਣਾ ਹੈ।" ਲਿਆਕਤ ਵਾਲੇ ਬੰਦੇ ਨੂੰ ਦੇਖ ਕੇ ਹੀ ਨੀਵੀਂ ਪੈਂਦੀ ਹੈ ਔਰਤ ਦੀ ਵੀ। ਸੁਧਰ ਜੋ, ਸੁਧਰ ਜੋ, ਨਹੀਂ ਉਹਨੇ ਵੀ ਮਾਫ ਨਹੀਂ ਕਰਨਾ। ਉਹ ਪਤਾ ਨਹੀਂ ਕਿਹੜੀ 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 ਜਾ ਕੇ ਪੀੜ੍ਹੀ 'ਚ ਸਾਨੂੰ ਢਾਹ ਲੈਂਦਾ, ਉੱਥੇ ਫਿਰ ਸਾਡੀ ਥੂ ਥੂ ਕਰਾ ਦਿੰਦਾ।
ਬੰਦੇ ਤਾਂ ਬੰਦੇ, ਕੌਣ ਕੁੱਤਿਆਂ ਤੋਂ ਵੀ ਗੱਲਾਂ ਕਰਾ ਦਿੰਦਾ। ਚਲੋ ਠੀਕ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।